ਸਤਿ ਸ੍ਰੀ ਅਕਾਲ ਪਿਆਰੇ ਬੱਚਿਓ। ਅੱਜ ਅਸੀਂ Punjabi pustak ਤਿੰਨ, ਭਾਵ ਜਮਾਤ ਤੀਸਰੀ ਦੀ Punjabi ਦੀ ਕਿਤਾਬ ਦਾ ਪਾਠ ਨੰਬਰ ਪੰਜ ਵੱਡਾ ਕੌਣ ਮੇਰੇ ਨਾਲ ਤੁਸੀਂ ਪੜ੍ਹੋਗੇ। ਤਾਂ ਫਿਰ ਖੋਲ੍ਹ ਲਓ ਕਿਤਾਬਾਂ ਤੇ ਪੈਨਸਲਾਂ ਹੱਥ 'ਚ ਫੜ ਲਓ, ਨਾਲ ਨਾਲ ਮੇਰੇ ਨਾਲ ਉਂਗਲੀ ਚਲਾ ਚਲਾ ਕੇ ਤੁਸੀਂ ਵੀ ਮੇਰੇ ਨਾਲ ਪੜ੍ਹਨਾ ਹੈ ਇਸ ਪਾਠ ਨੂੰ। ਤਾਂ ਕਰਦੇ ਹਾਂ ਸ਼ੁਰੂ। ਪਾਠ ਪੰਜ, ਵੱਡਾ ਕੌਣ। ਇੱਕ ਵਾਰ ਹੱਥ ਦੀਆਂ ਉਂਗਲਾਂ ਵਿੱਚ ਬਹਿਸ ਹੋ ਗਈ। ਅੰਗੂਠਾ ਆਖਣ ਲੱਗਾ, ਮੈਂ ਸਭ ਉਂਗਲਾਂ ਵਿੱਚੋਂ ਵੱਡਾ ਹਾਂ। ਉਹਦੇ ਨਾਲ ਵਾਲੀ ਉਂਗਲ ਆਖਣ ਲੱਗੀ, ਨਹੀਂ, ਤੂੰ ਨਹੀਂ, ਸਭ ਤੋਂ ਵੱਡੀ ਮੈਂ ਹਾਂ। ਬਾਕੀ ਤਿੰਨਾਂ ਉਂਗਲਾਂ ਨੇ ਵੀ ਇਸੇ ਤਰ੍ਹਾਂ ਆਪਣੇ ਆਪ ਨੂੰ ਵੱਡਾ ਆਖਿਆ। ਜਦੋਂ ਫੈਸਲਾ ਨਾ ਹੋ ਸਕਿਆ ਤਾਂ ਸਾਰੇ ਪੰਚਾਇਤ ਕੋਲ ਜਾ ਪੁੱਜੇ। ਠੀਕ ਹੈ ਬੱਚਿਓ, ਜਿਸ ਤਰ੍ਹਾਂ ਕਿ ਹੁੰਦਾ ਹੈ ਕਿ ਬਹਿਸ ਹੋ ਗਈ, ਅੰਗੂਠਾ ਕਹਿੰਦਾ ਮੈਂ ਵੱਡਾ ਹਾਂ, ਨਾਲ ਦੀ ਉਂਗਲ ਕਹਿੰਦੀ ਮੈਂ ਵੱਡੀ ਹਾਂ, ਸਾਰੇ ਉਂਗਲਾਂ ਜਿਹੜੀਆਂ ਆਪਣੇ ਆਪ ਨੂੰ ਵੱਡੀਆਂ ਦੱਸਣ ਲੱਗ ਗਈਆਂ। ਜਦੋਂ ਕੋਈ ਫੈਸਲਾ ਨਹੀਂ ਹੋਇਆ ਤਾਂ ਪੰਚਾਇਤ ਤੁਹਾਨੂੰ ਪਤਾ ਹੈ ਕਾਹਦੇ ਲਈ ਹੁੰਦੀ ਹੈ, ਫੈਸਲਾ ਕਰਨ ਲਈ ਹੁੰਦੀ, ਸੁਲ੍ਹਾ ਕਰਾਉਣ ਲਈ ਹੁੰਦੀ ਹੈ। ਸਰਪੰਚ ਨੇ, ਹੁਣ ਉਹ ਪੰਚਾਇਤ ਕੋਲ ਚਲੇ ਗਏ, ਪੰਚਾਇਤ ਦੇ ਹੈੱਡ ਨੂੰ ਅਸੀਂ ਸਰਪੰਚ ਕਹਿੰਦੇ ਹਾਂ। ਸਰਪੰਚ ਨੇ ਅੰਗੂਠੇ ਨੂੰ ਪ੍ਰਸ਼ਨ ਕੀਤਾ, ਬਈ ਅੰਗੂਠੇ, ਤੂੰ ਕਿਵੇਂ ਵੱਡਾ ਹੋ ਗਿਆ? ਅੰਗੂਠੇ ਨੇ ਆਖਿਆ, ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਹਾਂ। ਅਨਪੜ੍ਹ ਲੋਕ ਦਸਤਖਤ ਕਰਨ ਦੀ ਥਾਂ ਮੇਰੀ ਹੀ ਵਰਤੋਂ ਕਰਦੇ ਹਨ। ਠੀਕ ਹੈ, ਅੰਗੂਠਾ ਕਹਿੰਦਾ ਕਿ ਜਿਹੜੇ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ ਉਹ ਅੰਗੂਠਾ ਲਗਾਉਂਦੇ ਆ ਨਾ ਸਾਈਨ ਕਰਨ ਦੀ ਜਗ੍ਹਾ ਤੇ, ਤੇ ਉਹ ਕਹਿੰਦਾ ਇਸ ਤਰ੍ਹਾਂ ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਕਿ ਮੈਨੂੰ ਤਾਂ ਹਰ ਕੋਈ ਲਗਾ ਸਕਦਾ ਹੈ। ਅੰਗੂਠੇ ਦੇ ਨਾਲ ਵਾਲੀ ਉਂਗਲ ਨੇ ਆਖਿਆ, ਮੈਂ ਵੱਡੀ ਹਾਂ, ਮੈਂ ਦੱਸਦੀ ਹਾਂ ਕਿ ਪਰਮਾਤਮਾ ਇੱਕ ਹੈ, ਕਿਸੇ ਵੱਲ ਇਸ਼ਾਰਾ ਕਰਨ ਲਈ ਵੀ ਮੇਰੀ ਹੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਨਾਲ ਦੀ ਉਂਗਲ ਕਹਿੰਦੀ ਮੈਂ ਵੱਡੀ ਹਾਂ, ਕਿਉਂਕਿ ਅਸੀਂ ਕਿਸੇ ਵੱਲ ਉਂਗਲ ਕਰਨੀ ਹੋਵੇ, ਇਸ਼ਾਰਾ ਕਰਨਾ ਹੋਵੇ ਤਾਂ ਅੰਗੂਠੇ ਦੇ ਨਾਲ ਦੀ ਉਂਗਲ ਦੀ ਵਰਤੋਂ ਕਰਦੇ ਹਾਂ। ਔਰ ਉਹ ਕਹਿੰਦੀ ਮੈਂ ਸਭ ਤੋਂ ਵੱਡੀ ਗੱਲ ਇਹ ਦੱਸਦੀ ਹਾਂ ਕਿ ਪਰਮਾਤਮਾ ਇੱਕ ਹੈ, ਅਗਰ ਅਸੀਂ ਇਸ ਚੀਜ਼ ਦਾ ਇਸ਼ਾਰਾ ਕਰਨਾ ਹੋਵੇ ਤਾਂ ਅਸੀਂ ਅੰਗੂਠੇ ਦੇ ਨਾਲ ਦੀ ਉਂਗਲ ਦੀ ਵਰਤੋਂ ਕਰਦੇ ਹਾਂ। ਉਸ ਦੇ ਨਾਲ ਵਾਲੀ ਵਿਚਕਾਰਲੀ ਉਂਗਲ ਨੇ ਆਖਿਆ, ਮੈਨੂੰ ਤਾਂ ਸਾਰੇ ਹੀ ਵੱਡੀ ਕਹਿੰਦੇ ਕਹਿੰਦੇ ਹੀ ਹਨ, ਭਾਵੇਂ ਤੁਸੀਂ ਆਪ ਹੀ ਵੇਖ ਲਓ, ਕੱਦ ਵਿੱਚ ਸਭ ਤੋਂ ਵੱਡੀ ਮੈਂ ਹੀ ਹਾਂ। ਕਿ ਅੰਗੂਠੇ ਦੇ ਜਿਹੜੀ ਤੋਂ ਦੂਸਰੀ ਉਂਗਲ ਹੁੰਦੀ ਹੈ ਉਹ ਜਿਹੜੀ ਹੈ ਵੱਡੀ ਹੁੰਦੀ ਦੇਖਣ ਵਿੱਚ ਵੀ। ਤੁਸੀਂ ਵੀ ਬੱਚਿਓ ਆਪਣਾ ਹੱਥ ਖੋਲ੍ਹ ਕੇ ਦੇਖੋ, ਅੰਗੂਠੇ ਤੋਂ ਇੱਕ ਉਂਗਲ ਛੱਡ ਕੇ ਦੂਸਰੀ ਗਵਲੀ ਉਂਗਲ ਜਿਹੜੀ ਹੈ ਸਭ ਤੋਂ ਵੱਡੀ ਹੁੰਦੀ। ਉਹ ਕਹਿੰਦੀ ਮੈਨੂੰ ਤਾਂ ਸਾਰੇ ਹੀ ਵੱਡੀ ਉਂਗਲ ਕਹਿੰਦੇ ਆ, ਕੱਦ ਵਿੱਚ ਵੀ ਦੇਖੋ ਮੈਂ ਹੀ ਲੰਬੀ ਹਾਂ।
ਚੌਥੀ ਉਂਗਲ ਨੇ ਆਖਿਆ, ਮੈਂ ਇਸ ਲਈ ਵੱਡੀ ਹਾਂ ਕਿ ਮੇਰੇ ਵਿੱਚ ਲੋਕ ਸੋਨੇ, ਚਾਂਦੀ, ਹੀਰੇ ਆਦਿ ਦੀਆਂ ਅੰਗੂਠੀਆਂ ਪਾਉਂਦੇ ਹਨ। ਅਸੀਂ ਅੰਗੂਠੇ ਤੋਂ ਅੱਗੇ ਜੇ ਚੱਲੀਏ, ਦੋ ਉਂਗਲਾਂ ਛੱਡ ਕੇ ਤੀਸਰੀ ਉਂਗਲ ਜਿਹੜੀ ਆਉਂਦੀ ਆ, ਉਹ ਰਿੰਗ ਫਿੰਗਰ ਕਹਿੰਦੇ ਆ ਉਹਨੂੰ। ਉਹਦੇ ਵਿੱਚੋਂ ਕਹਿੰਦੀ, ਮੇਰੇ ਵਿੱਚ ਤਾਂ ਸਾਰੇ ਹੀ ਸੋਨੇ, ਚਾਂਦੀ, ਹੀਰੇ ਦੀਆਂ ਅੰਗੂਠੀਆਂ ਪਾਉਂਦੇ ਹਨ ਮਹਿੰਗੀਆਂ ਮਹਿੰਗੀਆਂ, ਇਸ ਲਈ ਮੈਂ ਵੱਡੀ ਹਾਂ। ਅਖੀਰ ਵਿੱਚ ਹੁਣ ਚੀਚੀ, ਜਿਹੜੀ ਕਿ ਸਾਡੀ ਸਭ ਤੋਂ ਆਖਰੀ ਉਂਗਲ ਹੁੰਦੀ ਆ, ਉਹਨੇ ਕਿਹਾ, ਮੈਂ ਇਸ ਲਈ ਵੱਡੀ ਹਾਂ ਕਿਉਂਕਿ ਮੈਂ ਸਭ ਨਾਲ ਮਿਲ ਕੇ ਚੱਲਦੀ ਹਾਂ। ਮੁੱਠੀ ਮੀਚਣ ਵੇਲੇ ਭਲਾ ਮੈਂ ਕਿਹੜਾ ਪਿੱਛੇ ਰਹਿੰਦੀ ਹਾਂ? ਬੱਚਿਓ, ਜਦੋਂ ਅਸੀਂ ਆਪਣੀ ਮੁੱਠੀ ਨੂੰ ਬੰਦ ਕਰਦੇ ਹਾਂ ਤੇ ਚੀਚੀ ਉਂਗਲ ਵੀ ਵਿੱਚ ਆਉਂਦੀ ਹੈ। ਉਹ ਕਹਿੰਦੀ ਕਿ ਮੇਰੇ ਤੋਂ ਬਿਨਾਂ ਜਿਹੜਾ ਹੈਗਾ, ਮੈਂ ਸਭ ਦੇ ਨਾਲ ਰਲ ਕੇ ਚੱਲਦੀ ਹਾਂ, ਕਿ ਮੈਂ ਕਦੀ ਵੀ ਪਿੱਛੇ ਨਹੀਂ ਰਹਿੰਦੀ। ਧਰਤੀ ਉੱਤੇ ਖਿਲਰੇ ਦਾਣਿਆਂ ਨੂੰ ਹੂੰਝਣ ਵੇਲੇ ਮੈਂ ਹੀ ਘਿਸਰਦੀ ਹਾਂ। ਜਦੋਂ ਅਸੀਂ ਜ਼ਮੀਨ ਤੋਂ ਕਣਕ ਦੇ ਦਾਣੇ ਇਕੱਠੇ ਕਰਨੇ ਹੋਣ ਤੇ ਸਭ ਤੋਂ ਜਿਹੜੀ ਉਂਗਲ ਨੂੰ ਘਸੀੜਿਆ ਜਾਂਦਾ ਇਕੱਠੇ ਕਰਨ ਲਈ, ਥੱਲੇ ਜਿਹੜੀ ਹੁੰਦੀ ਸਭ ਤੋਂ ਚੀਚੀ ਉਂਗਲ ਹੁੰਦੀ ਹੈ। ਉਹ ਕਹਿੰਦੀ, ਮੈਂ ਹੀ ਘਿਸਰਦੀ ਹਾਂ। ਪੰਚਾਇਤ ਸੋਚੀ ਪੈ ਗਈ। ਫਿਰ ਸਰਪੰਚ ਨੇ ਕਿਹਾ, ਥਾਲੀ ਵਿੱਚ ਲੱਡੂ ਲੈ ਕੇ ਆਓ। ਲੱਡੂ ਲਿਆਂਦੇ ਗਏ। ਸਰਪੰਚ ਨੇ ਪਹਿਲਾਂ ਅੰਗੂਠੇ ਨੂੰ ਆਖਿਆ, ਲੱਡੂ ਚੁੱਕੋ। ਅੰਗੂਠੇ ਨੇ ਬਹੁਤ ਯਤਨ ਕੀਤਾ, ਯਤਨ ਮਤਲਬ ਕੋਸ਼ਿਸ਼ ਕੀਤੀ, ਪਰ ਉਹ ਲੱਡੂ ਨਾ ਚੁੱਕ ਸਕਿਆ। ਕਦੀ ਬੱਚਿਓ ਅੰਗੂਠੇ ਇਕੱਲੇ ਨਾਲ ਲੱਡੂ ਚੁੱਕਿਆ ਜਾ ਸਕਦਾ ਹੈ? ਨਹੀਂ। ਫਿਰ ਅੰਗੂਠੇ ਦੇ ਨਾਲ ਵਾਲੀ ਉਂਗਲ ਨੂੰ ਆਖਿਆ ਗਿਆ, ਉਹ ਵੀ ਲੱਡੂ ਨਾ ਚੁੱਕ ਸਕੀ। ਇੱਕ ਉਂਗਲ ਕੋਲੋਂ ਲੱਡੂ ਕਦੇ ਵੀ ਨਹੀਂ ਚੁੱਕਿਆ ਜਾ ਸਕਦਾ। ਇਸ ਪ੍ਰਕਾਰ ਵਾਰੀ-ਵਾਰੀ ਸਾਰੀਆਂ ਉਂਗਲਾਂ ਨੂੰ ਲੱਡੂ ਚੁੱਕਣ ਲਈ ਆਖਿਆ ਗਿਆ। ਕੋਈ ਵੀ ਇਕੱਲੀ ਉਂਗਲ ਲੱਡੂ ਨਾ ਚੁੱਕ ਸਕੀ। ਕਿਸੇ ਵੀ ਇੱਕ ਉਂਗਲ ਤੋਂ ਲੱਡੂ ਨਹੀਂ ਚੁੱਕਿਆ ਜਾ ਸਕਦਾ। ਅੰਤ ਵਿੱਚ ਸਰਪੰਚ ਨੇ ਪੰਜਾਂ ਉਂਗਲਾਂ ਨੂੰ ਆਖਿਆ, ਹੁਣ ਤੁਸੀਂ ਸਾਰੇ ਮਿਲ ਕੇ ਲੱਡੂ ਚੁੱਕੋ। ਪੰਜਾਂ ਉਂਗਲਾਂ ਨੇ ਮਿਲ ਕੇ ਲੱਡੂ ਚੁੱਕ ਲਿਆ। ਜਦੋਂ ਪੰਜਾਂ ਉਂਗਲਾਂ ਨੂੰ ਅਸੀਂ ਜੋੜ ਕੇ ਲੱਡੂ ਚੁੱਕਾਂਗੇ ਤੇ ਲੱਡੂ ਚੁੱਕ ਹੋ ਜਾਂਦਾ ਹੈ ਨਾ ਬੱਚਿਓ, ਜਿਸ ਤਰ੍ਹਾਂ ਤੁਸੀਂ ਇਹ ਤਸਵੀਰ ਵਿੱਚ ਦੇਖ ਰਹੇ ਹਾਂ ਕਿ ਇਹ ਸਾਰੇ ਹੱਥ ਦੀ ਮਦਦ ਦੇ ਨਾਲ ਉਹਨੇ ਜਿਹੜਾ ਲੱਡੂ ਚੁੱਕ ਲਿਆ ਹੈ। ਠੀਕ ਹੈ। ਸਰਪੰਚ ਆਖਣ ਲੱਗਾ, ਤੁਸੀਂ ਸਾਰਿਆਂ ਨੇ ਵੱਖ-ਵੱਖ ਹੋ ਕੇ ਯਤਨ ਕੀਤਾ, ਪਰ ਤੁਸੀਂ ਲੱਡੂ ਨਹੀਂ ਚੁੱਕ ਸਕੇ। ਜਦੋਂ ਸਾਰਿਆਂ ਨੇ ਮਿਲ ਕੇ ਯਤਨ ਕੀਤਾ ਤਾਂ ਆਸਾਨੀ ਨਾਲ ਲੱਡੂ ਚੁੱਕ ਲਿਆ। ਇਸ ਲਈ ਤੁਹਾਡੇ ਵਿੱਚੋਂ ਕੋਈ ਵੀ ਇੱਕ ਵੱਡਾ ਨਹੀਂ ਹੈ। ਤੁਸੀਂ ਮਿਲ ਕੇ ਚੱਲਦੇ ਹੋ ਤਾਂ ਸਾਰੇ ਹੀ ਵੱਡੇ ਹੋ। ਇਹ ਵੀ ਸਮਝ ਲਓ ਕਿ ਏਕਤਾ ਨਾਲ ਮਿਲ ਜੁਲ ਕੇ ਰਹੋ ਤਾਂ ਕੋਈ ਕੰਮ ਔਖਾ ਨਹੀਂ ਹੈ। ਏਕਤਾ ਵਿੱਚ ਹੀ ਸ਼ਕਤੀ ਹੈ।
ਠੀਕ ਹੈ ਬੱਚਿਓ, ਇਸ ਕਹਾਣੀ ਵਿੱਚ ਫਿਰ ਸਰਪੰਚ ਨੇ ਕੀ ਸਮਝਾਇਆ ਹੈ ਕਿ ਜਦੋਂ ਪੰਜੋਂ ਉਂਗਲਾਂ ਨੇ ਇਕੱਠੇ ਮਿਲ ਕੇ ਲੱਡੂ ਚੁੱਕਣ ਦਾ ਪ੍ਰਯਾਸ ਕੀਤਾ ਤੇ ਲੱਡੂ ਚੁੱਕ ਹੋ ਗਿਆ ਨਾ, ਇਸ ਲਈ ਸਾਨੂੰ ਵੀ ਕ ਏਕਤਾ, ਏਕਤਾ ਮਤਲਬ ਮਿਲ ਜੁਲ ਕੇ ਇਕੱਠੇ ਰਹਿਣਾ ਚਾਹੀਦਾ, ਫਿਰ ਕੋਈ ਵੀ ਕੰਮ ਸਾਨੂੰ ਔਖਾ ਨਹੀਂ ਲੱਗਦਾ, ਕਿਉਂਕਿ ਏਕਤਾ ਵਿੱਚ ਹੀ ਸ਼ਕਤੀ ਹੈ। ਬੱਚਿਓ, ਕਿਵੇਂ ਦੀ ਲੱਗੀ ਕਹਾਣੀ? ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇਸ ਕਹਾਣੀ ਨੂੰ ਸੁਣ ਕੇ ਜਿਹੜਾ ਹੈਗਾ ਆਪਸ ਵਿੱਚ ਮਿਲ ਜੁਲ ਕੇ ਰਿਹਾ ਕਰੋਗੇ। ਤਾਂ ਮਿਲਾਂਗੇ ਅਗਲੀ ਵੀਡੀਓ ਵਿੱਚ ਇਹਦੇ ਅਭਿਆਸ ਦੇ ਨਾਲ। ਅਗਰ ਮੇਰੀ ਵੀਡੀਓ ਪਸੰਦ ਆਏ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਅਗਲੀ ਵੀਡੀਓ ਤੱਕ ਲਈ ਧੰਨਵਾਦ ਜੀ, ਸ਼ੁਕਰੀਆ।